ਸ਼੍ਰੀ ਹਰਿਕ੍ਰਿਸ਼ਨ ਧਿਆਈਐ ਜਿਸ ਡਿਠੈ ਸਭ ਦੁਖ ਜਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਔਰੰਗਜ਼ੇਬ ਨੇ ਗੁਰੂ ਹਰਿਕ੍ਰਿਸ਼ਨ ਜੀ ਨੂੰ ਦਿੱਲੀ ਸੱਦਿਆ। ਇੱਧਰ ਰਾਮ ਰਾਏ ਆਪਣੀ ਕੁਟਿਲ ਚਾਲ ਚੱਲ ਰਿਹਾ ਸੀ। ਉਸ ਨੂੰ ਪਤਾ ਸੀ ਕਿ ਉਸ ਦੇ ਪਿਤਾ ਸ੍ਰੀ ਗੁਰੂ ਹਰਿ ਰਾਏ ਸਾਹਿਬ ਜੀ ਨੇ ਔਰੰਗਜ਼ੇਬ ਦੇ ਮੱਥੇ ਨਾ ਲੱਗਣ ਦਾ ਨਿਰਣਾ ਲਿਆ ਹੋਇਆ ਸੀ ਤੇ ਹੁਣ ਜੋਤੀ ਜੋਤ ਸਮਾਉਣ ਸਮੇਂ ਗੁਰੂ ਹਰਿਕ੍ਰਿਸ਼ਨ ਨੂੰ ਵੀ ਇਸੇ ਨਿਰਣੇ ਅਨੁਸਾਰ ਚੱਲਣ ਦਾ ਆਦੇਸ਼ ਦੇ ਗਏ ਹਨ। ਰਾਮ ਰਾਏ ਦੀ ਚਾਲ ਇਹ ਸੀ ਕਿ ਗੁਰੂ ਹਰਿਕ੍ਰਿਸ਼ਨ ਸਾਹਿਬ ਬਾਦਸ਼ਾਹ ਦੇ ਹੁਕਮ ਦੀ ਉਲੰਘਣਾ ਕਰਦੇ ਹੋਏ ਦਿੱਲੀ ਨਾ ਆਏ ਤਾਂ ਮੈਨੂੰ ਬਾਦਸ਼ਾਹ ਨੂੰ ਭੜਕਾਉਣ ਦਾ ਮੌਕਾ ਮਿਲ ਜਾਏਗਾ ਕਿ ਗੁਰੂ ਆਪ ਤੋਂ ਬਾਗੀ ਹੋ ਗਿਆ ਹੈ, ਉਸ ਨੂੰ ਜ਼ੋਰੀ ਫੜ ਮੰਗਵਾਇਆ ਜਾਏ ਤੇ ਹਕੂਮਤ ਦੇ ਬਾਗੀਆਂ ਵਾਲਾ ਸਲੂਕ ਕੀਤਾ ਜਾਵੇ ਤੇ ਜੇਕਰ ਗੁਰੂ ਸ਼ਾਹੀ ਹੁਕਮ ਤੋਂ ਡਰਦਾ ਦਿੱਲੀ ਆ ਕੇ ਔਰੰਗਜ਼ੇਬ ਨੂੰ ਮਿਲਿਆ ਤਾਂ ਮੈਂ ਸਿੱਖਾਂ ਵਿੱਚ ਇਹ ਪ੍ਰਚਾਰ ਕਰਾਵਾਂਗਾ ਕਿ ਉਸ ਨੇ ਗੁਰੂ ਪਿਤਾ ਦੀ ਆਗਿਆ ਭੰਗ ਕੀਤੀ ਹੈ। ਇਸ ਨਾਲ ਸਿੱਖਾਂ ਵਿੱਚ ਉਸ ਦਾ ਸਤਿਕਾਰ ਘਟ ਜਾਵੇਗਾ ਤੇ ਮੇਰਾ ਦਾਅ ਲੱਗ ਜਾਵੇਗਾ। ਇਹ ਵੀ ਹੋ ਸਕਦਾ ਹੈ ਕਿ ਗੁਰੂ ਹਰਿਕ੍ਰਿਸ਼ਨ ਗ੍ਰਿਫਤਾਰੀ ਤੋਂ ਡਰਦੇ ਕੀਰਤਪੁਰ ਛੱਡ ਕੇ ਨੱਸ ਜਾਵੇ। ਜਦ ਮੈਂ ਕੀਰਤਪੁਰ ਉੱਤੇ ਕਬਜ਼ਾ ਕਰ ਲਵਾਂਗਾ ਤੇ ਗੁਰਗੱਦੀ ਸਾਂਭ ਲਵਾਂਗਾ। ਪਰ ਔਰੰਗਜ਼ੇਬ ਗੁਰੂ ਹਰਿ ਰਾਏ ਜੀ ਦੇ ਪ੍ਰਣ ਤੋਂ ਜਾਣੂ ਸੀ ਤੇ ਉਸ ਨੂੰ ਇਹ ਵੀ ਪਤਾ ਸੀ ਕਿ ਉਹ ਆਪਣੇ ਜਾਨਸ਼ੀਨ ਗੁਰੂ ਹਰਿਕ੍ਰਿਸ਼ਨ ਜੀ ਨੂੰ ਵੀ ਇਹ ਆਗਿਆ ਕਰ ਗਏ ਹਨ। ਇਸ ਲਈ ਗੁਰੂ ਹਰਿਕ੍ਰਿਸ਼ਨ ਜੀ ਮੇਰੇ ਹੁਕਮ 'ਤੇ ਦਿੱਲੀ ਨਹੀਂ ਆਉਣ ਲੱਗੇ ਤੇ ਜ਼ੋਰ-ਜ਼ਬਰ ਕਰਨ ਨਾਲ ਸਿੱਖਾਂ ਵਿੱਚ ਵਿਅਰਥ ਹੀ ਗੁੱਸਾ ਤੇ ਜੋਸ਼ ਪੈਦਾ ਹੋਵੇਗਾ। ਇਸ ਲਈ ਗੁਰੂ ਜੀ ਨੂੰ ਬੁਲਾਉਣ ਵਾਸਤੇ ਕੋਈ ਦੂਜਾ ਢੰਗ ਵਰਤਣਾ ਚਾਹੀਦਾ ਹੈ, ਜਿਸ ਨਾਲ ਬਿਨਾਂ ਭੜਕਾਹਟ ਪੈਦਾ ਹੋਏ ਕੰਮ ਨਿਕਲ ਆਵੇ। ਅਜਿਹਾ ਸੋਚ ਕੇ ਔਰੰਗਜ਼ੇਬ ਨੇ ਮਿਰਜ਼ਾ ਰਾਜਾ ਜੈ ਸਿੰਘ ਨੂੰ ਬੁਲਾਇਆ ਤੇ ਉਸ ਨੂੰ ਸਾਰੀ ਗੱਲ ਸਮਝਾ ਕੇ ਕਿਹਾ ਕਿ ਤੁਸੀਂ ਆਪਣੇ ਵੱਲੋਂ ਗੁਰੂ ਹਰਿਕ੍ਰਿਸ਼ਨ ਨੂੰ ਆਪਣੇ ਘਰ ਆਉਣ ਦਾ ਸੱਦਾ ਦਿਓ। ਰਾਜਾ ਜੈ ਸਿੰਘ ਹਕੂਮਤ ਦਾ ਵਫ਼ਾਦਾਰ ਪਦਵੀਦਾਰ ਸੀ। ਔਰੰਗਜ਼ੇਬ ਹਿੰਦੂਆਂ ਦੇ ਮਾਮਲੇ ਵਿੱਚ ਸਦਾ ਉਸ ਤੋਂ ਕੰਮ ਲਿਆ ਕਰਦਾ ਸੀ। ਉਸ ਨੇ ਆਪਣੇ ਵੱਲੋਂ ਗੁਰੂ ਜੀ ਨੂੰ ਦਰਸ਼ਨ ਦੇਣ ਦੀ ਬੇਨਤੀ ਲਿਖ ਭੇਜੀ। ਇਸ ਦੇ ਨਾਲ ਹੀ ਦਿੱਲੀ ਦੇ ਸਿੱਖਾਂ ਨੇ ਵੀ ਗੁਰੂ ਜੀ ਵੱਲ ਬੇਨਤੀ ਪੱਤਰ ਲਿਖ ਭੇਜਿਆ ਕਿ ਗੁਰੂ ਘਰ ਦਾ ਦੋਸ਼ੀ ਰਾਮ ਰਾਏ ਬਾਦਸ਼ਾਹ ਨਾਲ ਮਿਲ ਕੇ ਕਈ ਪ੍ਰਕਾਰ ਦੀਆਂ ਸਾਜ਼ਿਸ਼ਾਂ ਕਰ ਰਿਹਾ ਹੈ। ਇਹਨਾਂ ਨੂੰ ਅਸਫਲ ਕਰਨ ਲਈ ਆਪ ਇੱਕ ਵਾਰ ਜ਼ਰੂਰ ਦਿੱਲੀ ਆਓ। ਰਾਜਾ ਜੈ ਸਿੰਘ ਦੀ ਚਿੱਠੀ ਪੜ੍ਹ ਕੇ ਗੁਰੂ ਜੀ ਸਮਝ ਗਏ ਕਿ ਇਸ ਦੇ ਪਿੱਛੇ ਔਰੰਗਜ਼ੇਬ ਦਾ ਹੱਥ ਹੈ। ਉਹ ਬਹਾਨੇ ਨਾਲ ਸਾਨੂੰ ਦਿੱਲੀ ਬੁਲਾਉਣਾ ਚਾਹੁੰਦਾ ਹੈ ਤਾਂ ਜੋ ਸਾਡਾ ਪ੍ਰਣ ਤੋੜ ਸਕੇ ਤੇ ਸਿੱਖਾਂ ਨੂੰ ਸਾਡੇ ਵਿਰੁੱਧ ਕਰ ਸਕੇ।
ਇਹ ਵਿਚਾਰ ਕਰਕੇ ਆਪ ਨੇ ਦਿੱਲੀ ਜਾਣ ਤੋਂ ਇਨਕਾਰ ਕਰ ਦਿੱਤਾ। ਪਰ ਰਾਜਾ ਜੈ ਸਿੰਘ ਨੇ ਜਿਸ ਅਹਿਲਕਾਰ ਦੇ ਹੱਥ ਖ਼ਤ ਭੇਜਿਆ ਸੀ, ਉਹ ਬੜਾ ਚਾਤਰ ਤੇ ਨੀਤੀਵਾਨ ਸੀ। ਉਸ ਨੇ ਗੁਰੂ ਜੀ ਅੱਗੇ ਬੇਨਤੀ ਕੀਤੀ ਕਿ ਰਾਜਾ ਸਾਹਿਬ ਨੇ ਇਹ ਖ਼ਤ ਨਿੱਜੀ ਰੂਪ ਵਿੱਚ ਆਪ ਨੂੰ ਲਿਖਿਆ ਹੈ। ਉਹ ਆਪ ਦੇ ਦਰਸ਼ਨਾਂ ਦੇ ਬੜੇ ਚਾਹਵਾਨ ਹਨ। ਆਪ ਨੂੰ ਬਾਦਸ਼ਾਹ ਨਾਲ ਮਿਲਣ ਦੀ ਬਿਲਕੁਲ ਵੀ ਕੋਈ ਮਜਬੂਰੀ ਨਹੀਂ ਹੈ। ਇਸ ਦੇ ਨਾਲ ਹੀ ਉਸ ਨੇ ਦਿੱਲੀ ਦੀ ਸਿੱਖ ਸੰਗਤ ਵੱਲੋਂ ਲਿਖਿਆ ਬਿਨੈ ਪੱਤਰ ਵੀ ਗੁਰੂ ਜੀ ਦੇ ਹੱਥ ਵਿੱਚ ਦੇ ਦਿੱਤਾ ਤੇ ਕਿਹਾ, ਆਪਣੇ ਸਿੱਖਾਂ ਨੂੰ ਦਰਸ਼ਨ ਦੇ ਕੇ ਨਿਹਾਲ ਕਰੋ। ਦਿੱਲੀ ਦੇ ਸਿੱਖਾਂ ਦਾ ਪੱਤਰ ਪੜ੍ਹ ਕੇ ਗੁਰੂ ਜੀ ਨੇ ਕਿਹਾ, ਜਿੱਥੇ ਸੰਗਤ ਯਾਦ ਕਰੇਗੀ, ਉੱਥੇ ਅਸੀਂ ਜ਼ਰੂਰ ਅੱਪੜਾਂਗੇ। ਸੰਗਤ ਦੇ ਬੁਲਾਵੇ ਨੂੰ ਧਿਆਨ ਵਿੱਚ ਰੱਖਦੇ ਹੋਏ ਗੁਰੂ ਜੀ ਨੇ ਦਿੱਲੀ ਜਾਣ ਦਾ ਇਰਾਦਾ ਕਰ ਲਿਆ ਤੇ ਇੱਕ ਦੋ ਦਿਨਾਂ ਦੀ ਤਿਆਰੀ ਮਗਰੋਂ ਪਰਿਵਾਰ ਨੂੰ ਨਾਲ ਲੈ ਕੇ ਆਪ ਰਾਜਧਾਨੀ ਵੱਲ ਚੱਲ ਪਏ। ਬਹੁਤ ਸਾਰੇ ਸਿੱਖ ਵੀ ਆਪ ਜੀ ਦੇ ਨਾਲ ਹੋ ਤੁਰੇ। ਰਸਤੇ ਵਿੱਚ ਆਪ ਨਗਰਾਂ ਤੇ ਗਰਾਵਾਂ ਵਿੱਚ ਠਹਿਰਦੇ ਤੇ ਨਾਮ ਦੀ ਵਰਖਾ ਕਰਦੇ ਹੋਏ ਗਏ। ਜਿੱਥੇ ਵੀ ਆਵ ਜਿੱਥੇ ਵੀ ਆਪ ਪੜਾਅ ਕਰਦੇ, ਉੱਥੋਂ ਦੀ ਸੰਗਤ ਆਪ ਜੀ ਦੇ ਨਾਲ ਹੋ ਤੁਰਦੀ। ਇਸ ਤਰ੍ਹਾਂ ਕਰਨ ਨਾਲ ਸੰਗਤਾਂ ਦੀ ਗਿਣਤੀ ਲਗਾਤਾਰ ਵੱਧਦੀ ਗਈ ਤੇ ਥੋੜ੍ਹੇ-ਥੋੜ੍ਹੇ ਫਾਸਲੇ 'ਤੇ ਪੜਾਅ ਪਾਉਣੇ ਪਏ। ਜਦ ਅੰਬਾਲੇ ਲਾਗੇ ਪਿੰਡ ਪੰਜੋਖਰੇ ਪੁੱਜ ਕੇ ਆਪ ਨੇ ਸੰਗਤਾਂ ਨੂੰ ਵਾਪਸ ਮੁੜ ਜਾਣ ਦੀ ਆਗਿਆ ਕੀਤੀ ਅਤੇ ਧਰਤੀ ਉੱਤੇ ਇੱਕ ਲਕੀਰ ਖਿੱਚ ਕੇ ਹੁਕਮ ਕੀਤਾ ਕਿ ਕੋਈ ਗੁਰਸਿੱਖ ਇਸ ਲਕੀਰ ਨੂੰ ਪਾਰ ਨਾ ਕਰੇ। ਇਸ ਪ੍ਰਕਾਰ ਆਪ ਨੇ ਆਪਣੇ ਪਰਿਵਾਰ ਤੇ ਕੁਝ ਹਜ਼ੂਰੀ ਸਿੱਖਾਂ ਨੂੰ ਛੱਡ ਕੇ ਬਾਕੀ ਸਾਰੀ ਸੰਗਤ ਨੂੰ ਪਿਛਾਂਹ ਮੋੜ ਦਿੱਤਾ।